ਹਾਂ ਨੀ ਮੇਰਾ ਪੁੱਤ ਆਇਆ ਨੀ, ਮੇਰਾ ਪੁੱਤ ਆਇਆ ਨੀ, ਮੇਰਾ ਪੁੱਤ ਆਇਆ।
ਮੰਮੀ ਸਤਿ ਸ਼੍ਰੀ ਅਕਾਲ।
ਹਾਂ, ਠੀਕ ਠਾਕ ਆਇਆ?
ਹੋਰ ਸੁਣਾਓ? ਹਾਂਜੀ ਹਾਂਜੀ, ਠੀਕ ਠਾਕ।
ਚਲ ਹਾਂ, ਠੀਕ ਠਾਕ ਆ ਪੁੱਤ, ਆਪਣੀ
ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰੇ।
ਸੁਣਾ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਚਾਲ?
ਠੀਕ ਠਾਕ, ਸਭ ਵਧੀਆ, ਤੁਸੀਂ ਦੱਸੋ?
ਚਲੋ ਵਧੀਆ ਚਾਹੀਦਾ।
ਉਹ ਸਤਿ ਸ਼੍ਰੀ ਅਕਾਲ ਓਏ, ਹੋਰ ਕੀ ਹਾਲ ਚਾਲ? ਠੀਕ ਠਾਕ, ਚਲੋ ਵਧੀਆ ਚਾਹੀਦਾ। ਸਤਿ ਸ਼੍ਰੀ ਅਕਾਲ ਡੈਡੀ, ਸਤਿ ਸ਼੍ਰੀ ਅਕਾਲ।
ਬੋਲਾ ਹੀ ਹੋ ਗਿਆ।
ਸਤਿ ਸ੍ਰੀ ਅਕਾਲ ਪੁੱਤਰ ਰਾਜੂ, ਉਹ ਠੀਕ ਠਾਕ ਰਿਹਾ ਤੇ
ਰਾਜੀ। ਹਾਂਜੀ ਹਾਂਜੀ, ਠੀਕ ਠਾਕ ਰਹੇ।
ਸ਼ੁਕਰ ਆ।
ਹੋਰ ਸੁਣਾਓ,
ਠੀਕ ਆ,
ਕਿਵੇਂ ਸਿਹਤ ਦਾ ਹੁਣ?
ਠੀਕ ਆ ਪੁੱਤ,
ਚਲੋ ਠੀਕ ਹੀ ਚਾਹੀਦਾ ਵਾ।
ਪਿਆ ਫਰਕ ਅੱਗੇ ਨੂੰ ਥੋੜਾ ਜਿਹਾ ਨਾ, ਪਰ ਇਹ ਆ ਕਮਜ਼ੋਰੀ ਆ ਤੇ ਜੇ ਤੁਰਿਆ ਫਿਰਿਆ ਨੀ ਗਾ ਜਾਂਦਾ ਉਹਨਾਂ।
ਠੀਕ ਆ, ਠੀਕ ਆ, ਠੀਕ ਆ।
ਤੇ ਖੜਿਆ ਇੱਕ ਕੁੜੀ ਨੇ ਸਰਕਾਰੀ ਹਸਪਤਾਲ, ਉੱਥੋਂ ਲਿਆਂਦੀ ਦਵਾਈ।
ਚਲੋ ਕੋਈ ਨਹੀਂ, ਸਰਕਾਰੀ ਵੀ ਕਿਹੜੇ ਮਾੜੇ ਆ, ਕੋਈ ਗੱਲ ਨਹੀਂ। ਉਹਨਾਂ ਨੇ ਕਿੰਨੇ ਕਿੰਨੇ ਵੱਡੇ ਕੋਰਸ ਕੀਤੇ ਹੁੰਦੇ ਆ, ਉਹ ਵੀ ਕਿਹੜੇ ਮਾੜੇ ਆ।
ਹਾਂ।
ਆਹੋ।
ਆਹੋ, ਤੇ ਇੱਥੇ ਜਿਹੜੀ ਪਿਛਲੀ ਉਮਰ ਹੁੰਦੀ ਆ, ਇਹ ਸਰਕਾਰੀਆਂ ਚ ਹੀ ਹੁੰਦੀ ਆ ਵੀ ਕਿਹੜਾ ਵੀ ਬੁੱਢਿਆਂ ਨੇ ਹੁਣ ਕਿੰਨਾ ਕੁ ਚਿਰ ਇੱਥੇ ਬਹਿ ਰਹਿਣਾ ਹੁੰਦਾ ਵਾ। ਬੁੱਢਿਆਂ ਦੀ ਨਾਲੇ ਕਿੰਨੀ ਕੁ ਪੁੱਛ ਗਿੱਛ ਹੁੰਦੀ ਆ ਹੁਣ ਬਈ ਇਹੋ ਹੀ ਆ ਨਾ ਵੀ ਇਲਾਜ ਜਿ- ਜਿੱਦਾਂ ਦਾ ਹੋਇਆ ਮਾੜਾ ਮੋਟਾ ਕਰਾ ਲਓ ਤੇ ਕਿੰਨੇ ਕੁ ਉੱਥੋਂ ਵੀ ਤੂੰ ਹੀ ਜੇ ਨਾ ਆਖਿਆ ਤੇ ਕਿੰਨੇ ਕੁ ਪੈਸੇ ਘੱਲ ਦਿੱਤੇ ਸੀ। ਤੇ
ਨਹੀਂ ਨਹੀਂ ਡੈਡੀ ਜੀ, ਇੰਨਾ ਫੋਨ ਕੀਤਾ ਉਸੇ ਵੇਲੇ ਦੇਖ ਲਓ ਮੈਂ ਲੈ ਕੇ ਛੁੱਟੀ ਤੇ ਆ ਗਿਆ ਵਾਂ।
ਤੂੰ ਪੁੱਤ ਜਿਹੜੀ ਛੁੱਟੀ ਲੈ ਕੇ ਆ ਗਿਆ, ਮੈਂ ਵੀ ਉਂਗਲਾਂ ਦੇ ਦਿਨ ਗਿਣੇ ਜਾਂਦੇ ਆ। ਕੋਈ ਦੱਸਿਆ, ਕੋਈ ਫੋਨ ਕੀਤਾ ਵੀ ਮੈਂ ਆਉਣਾ ਵਾ?
ਨਹੀਂ, ਮੈਂ ਦੱਸਿਆ ਹੀ ਆ ਫੋਨ ਕਰਕੇ, ਭੈਣ ਨਾਲ ਗੱਲ ਹੋਈ ਮੇਰੀ ਪੰਮ ਨਾਲ ਉਦਣ।
ਨਾ ਨਾ,
ਆ ਹੋਈ ਸੀ ਭੈਣ ਨਾਲ ਗੱਲ। ਫੋਨ ਤੇ ਤੇਰਾ ਆ ਗਿਆ ਪੁੱਤ, ਉਹਨੇ ਬੁਰੇ ਪਾਪਾ ਨੂੰ ਕੁੜੀ ਨੇ ਚੁੱਕ ਲਿਆ ਤੇ ਇਹ ਹੈ ਨਹੀਂ ਉਧਰ ਚੌਂਕੇ ਵੱਲ ਗਈ।
ਹੂੰ ਹੂੰ
ਇਹ ਕੰਧ ਨਾਲ ਲਾ ਕੇ ਤੇ ਕਿਤੇ ਸੁਣਦੀ ਰਹੀ।
ਹੂੰ
ਇਹਨੇ ਉਹ ਉਹ ਨੀ ਲਾਹ ਪਾ ਕੀਤੀ ਜਿਹੜੀ ਕਈ ਰਵੇ ਰੱਬ ਦਾ ਨਾਂ। ਤੇਰਾ ਮੈਂ ਆਖਿਆ, ਮੈਂ ਕਿਹਾ ਧੀਏ ਤੂੰ ਨਹੀਂ ਕੋਈ ਗੱਲ ਕਰਨੀ। ਆਂਦੀ ਐ ਫੋਨ ਮੰਗਣ ਡਏ ਆ, ਅਨੂ ਨੂੰ ਲੈ ਆਵੀਂ ਕੋ, ਮੇਰੇ ਲਈ ਪਰਸ ਲੈ ਆਵੀਂ, ਫਲਾਣ ਲੈ ਆਵੀਂ, ਤੁਹਾਡੀਆਂ ਡਿਮਾਂਡਾਂ ਨਹੀਂ ਪੂਰੀਆਂ ਹੁੰਦੀਆਂ ਇਹ। ਮੈਂ ਕਿਹਾ ਚੱਲ ਫੇਰ ਕੀ ਹੋਇਆ, ਉਹਦਾ ਭਰਾ ਵਾ, ਜੇ ਉਹਨੇ ਮੰਗ ਹੀ ਲਿਆ ਤੇ ਆਖਰ ਕੀ ਆ ਗਈ। ਉਹ ਕਿਹੜਾ ਅੱਜ ਲੈ ਆਇਆ ਵੀ ਜਿਹੜਾ ਉਹਨੂੰ ਦੇ ਦਿੱਤਾ ਵਾ ਤੇ ਤੂੰ ਐਡੀ ਕਾਹਲੀ ਪੈ ਗਈ ਆ। ਕੀ ਪਤਾ ਉਹਨੇ ਲਿਆਉਣਾ ਵੀ ਆ ਕਿ ਨਹੀਂ ਲਿਆਉਣਾ। ਇਹਨੇ ਉਹ ਉਹ ਘਰ ਚ ਕਲੇਸ਼ ਪਾਇਆ ਜਿਹੜਾ ਰਹੇ ਰੱਬ।
ਚੱਲ ਮੰਮੀ ਛੱਡੋ ਇਹਨਾਂ ਗੱਲਾਂ ਨੂੰ, ਉਹ ਵਿਚਾਰਾ ਬਾਹਰੋਂ ਆਇਆ ਵਾ ਤੇ ਐਵੇਂ ਤੁਸੀਂ ਗਰਮ ਨਾ ਹੋ, ਕੋਈ ਗੱਲ ਚਾਹ ਪਾਣੀ ਪੀ ਲੈਂਦੇ।
ਉਹ ਛੱਡ ਛੱਡੋ ਪੁੱਤ, ਉਹ ਤੇ ਹਰ ਵੇਲੇ ਕਲਾ ਨੂੰ ਆਵਾਜ਼ਾਂ ਮਾਰਦੀ ਰਹਿੰਦੀ ਆ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਕੋਈ
ਉਹ ਤੇ ਐਂ ਚੁੱਪ ਕਰ ਇਹਨੇ ਗਾੜੀ।
ਕੋਈ ਗੱਲ ਨਹੀਂ ਵੀਰ ਜੀ, ਕੋਈ ਨਹੀਂ।
ਹੁਣ ਕਿੱਦਾਂ ਦੀ ਕੁੜੀ ਆਈ, ਉਹਨੇ ਭੱਜ ਨੱਠ ਇੰਨੀ ਕੀਤੀ, ਮੁੰਡੇ ਨੇ ਕੀਤੀ ਆ, ਕਿਤੇ ਉਦਾਂ ਦਾ ਇਹਨਾਂ ਪੈਰੀਂ ਜੁੱਤੀ ਨਹੀਂ ਪਾਈ।
ਹਾਂ।
ਹੂੰ
ਹੈਂ, ਉਹਨੂੰ ਕੋਈ ਪਤਾ ਨਹੀਂ ਵੀ ਆਇਆਂ ਨੂੰ, ਚਾਹੇ ਮੇਰੀ ਨਨਾਣ ਡਈ ਸੇਵਾ ਕਰਨ, ਚਾਹੇ ਕੋਈ, ਇਹਨਾਂ ਨੂੰ ਚਾਹ ਪਾਣੀ ਪਿਆਲਾ, ਰੋਟੀ ਪਾਣੀ ਖਵਾਲਾ, ਕੁਛ ਕਰਾਂ ਨਾ।
ਉਧਰ ਪਰ ਕੋਈ ਵੀ ਨਹੀਂ ਗਿਆ ਨਾਲ, ਨਾ ਵੀ
ਉਹ ਨਹੀਂ ਗਏ ਨਾਲ ਕੋਈ ਵੀ ਦੋਵਾਂ ਚੋਂ?
ਨਾ ਅਭੀ ਗਿਆ ਤੇ ਮ- ਹੁਣ ਤੱਕ ਮੈਂ ਇੰਨਾ ਵੀ ਨਹੀਂ ਵੀ ਕਿਤੇ ਆਇਆਂ ਨੂੰ ਪੁੱਛਿਆ ਵੀ ਨਹੀਂਗਾ।
ਗਿਆ।
ਅਭੀ ਤੇ ਨਿਆਣਾ ਵਾ ਤੇ ਉਹਨੂੰ ਤੇ ਪਤਾ ਹੀ ਆ ਵੀ ਮੇਰੇ ਦਾਦੀ ਦਾਦਾ ਵਾ, ਮੈਂ ਨਾਲ ਜਾਣਾ ਵਾ ਉਹਨਾਂ ਦੇ। ਕਰਨ ਕਿੱਥੇ ਆ? ਕਰਨ ਨਹੀਂ ਦਿਖਿਆ।
ਕਰਨ ਵੇਲੀ ਡਿਆ ਸੀ ਵਿਚਾਰਾ ਡੰਗਰ ਵੱਛੇ ਨੂੰ ਪਾਣੀ ਧਾਣੀ ਡਾਉਣ।
ਹਾਂ।
ਉਹ ਤੇ ਆਪ ਬੜਾ ਕਾਹਲਾ ਸੀ ਵੀ ਮੈਂ ਚੱਲ ਜਾਣਾ, ਡੈਡੀ ਮੇਰਾ ਕੱਲਾ ਉੱਥੇ ਡਿਆ ਕੰਮ।
ਹੂੰ।
ਮੈਂ ਉਹਨੂੰ ਬਦੋ ਬਦੀ ਰੱਖਿਆ ਵੀ ਚੱਲ ਪੁੱਤ ਤੂੰ ਰਹਿ, ਫੇਰ ਨੂੰ ਵੀ ਲੈ ਕੇ ਜਾਂਦਾ, ਮਾਲ ਡੰਗਰ ਵੀ ਸੰਭਾਲਣ ਡਿਆ। ਵੀ ਉਹ ਉਹਦਾ ਵੀ ਉੱਦਣ ਆਇਆ ਤੇ ਉਹ ਆਂਦਾ ਕੋਈ ਗੱਲ ਨੀ ਮੰਮੀ, ਸਾਡਾ ਸਰਦਾ ਹੀ ਆ, ਤੁਸੀਂ ਇਹਨਾਂ ਨੂੰ ਰੱਖੋ, ਜਿੱਦਾਂ ਚਿਰ ਡੈਡੀ ਨੀ ਠੀਕ ਹੁੰਦਾ ਉਹਨਾਂ ਚਿਰ ਨਹੀਂ ਘਲਾਉਣੇ।
ਹੂੰ।
ਤੇ ਚੱਲ ਤੂੰ ਹੁਣ ਆ ਗਿਆ ਵਾ, ਹੁਣ ਵਿਚਾਰੇ ਚੱਲ ਜਾਣਗੇ, ਤੂੰ ਹੁਣ ਆਪਣਾ ਆਪ ਵੇਖ ਲਾ ਕੀ ਕਰਨਾ ਕੀ ਨਹੀਂ ਕਰਨਾ।
ਠੀਕ। ਤੇ ਅਭੀ ਨੀ ਨਾਲ ਕਰਦਾ ਕੁਛ ਵੀ ਹਵੇਲੀ?
ਆ ਵੀ ਤੇ ਸਵੇਰ ਦਾ ਬੂਹੇ ਨਾਲ ਲਾ ਕੇ ਬੈਠਾ ਸੀ, ਮੇਰੇ ਡੈਡੀ ਨੇ ਆਉਣਾ, ਮੇਰੇ ਡੈਡੀ ਨੇ ਆਉਣਾ। ਉਹਨੇ ਤੇ ਕਿਸੇ ਕੰਮ ਨੂੰ ਨਹੀਂ ਹੱਥ ਲਾਇਆ।
ਤੇ ਡੈਡੀ ਨੇ ਆਉਣਾ ਵਾ ਤੇ ਡੈਡੀ ਨੇ ਦੱਸ ਇਹ ਨਿਆਣਾ ਵਾ ਵੀ ਡੈਡੀ ਨੇ ਆਉਣਾ ਵਾ ਤੇ ਡੈਡੀ ਨੇ ਘਰੇ ਹੀ ਆਉਣਾ, ਡੈਡੀ ਨੇ ਕਿਤੇ ਹੋਰ ਚਲ ਜਾਣਾ।
ਉਹ ਤੇ ਹਿੱਲਿਆ ਹੀ ਨੀਗਾ। ਮੁੰਡੇ ਨੇ ਆਖਿਆ ਵੀ ਆਜਾ ਪਾਣੀ ਡਾਹ ਲਈਏ, ਆ ਮਈਆਂ ਤੇ ਪਾਣੀ ਪਾ ਲਈਏ ਵੀ ਗਰਮੀ ਬੜੀ ਆ। ਉਹ ਨਹੀਂ ਹਿੱਲਿਆ ਸਵੇਰ ਦਾ, ਉਹ ਤਾਂ ਹੀ ਆਂਦਾ ਮੇਰੇ ਪਿਓ ਨੇ ਆਉਣਾ, ਮੈਂ ਨੀ ਗਾ ਜਾਣਾ ਕਿਤੇ।
ਜਾਂ ਮਾਰਨ ਨੂੰ ਆਵਾਜ਼ ਮੁੰਡੇ ਨੂੰ, ਧੁੱਪੇ ਲੱਗਾ ਹੋਵੇ ਵਿਚਾਰਾ ਉੱਤੇ ਹਵੇਲੀ।
ਹਾਂ, ਆ ਜਾਂਦਾ, ਕੋਈ ਨੀ, ਉਹਨੇ ਆਪੇ ਹੀ ਆ ਜਾਣਾ ਪਾਣੀ ਡਾਹ ਕੇ।
ਆ ਵੀ ਮਾਰਨ ਨੂੰ ਆਵਾਜ਼, ਧੁੱਪ ਬੜੀ ਏ।
ਫੇਰ ਉਹ ਵਿਚਾਰੇ ਧਿਆਏ ਰਹਿਣੇ, ਉਹਨੂੰ ਪਤਾ ਜੇ ਘਰ ਆ ਗਿਆ ਨਾ ਸਾਡੇ ਲਾਗੇ ਬੈਠਾ ਘੜੀ ਲੱਗ ਜਾਣੀ ਆ।
ਹਾਂ।
ਤੇ ਫੇਰ ਉਹ ਚਲ ਗਿਆ ਉਹਨੇ ਪਾਣੀ।
ਉਹਨੇ ਹੁਣ ਐ ਮਈਆਂ ਮੁਈਆਂ ਨਵਾਲ ਕੇ, ਪੱਠਾ ਤੱਥਾ ਪਾ ਕੇ, ਪੱਖੇ ਛੱਡ ਕੇ, ਸਾਰਾ ਕੰਮ ਕਰਕੇ ਵੇਲੀ ਦਾ ਤੇ ਉਹਨੇ ਫੇਰ ਆਉਣਾ।
ਡੰਗਰ ਵੀ ਵਿਚਾਰਾ ਉਹੋ ਹੀ ਸਾਂਭਣ ਡਿਆ ਵਾ, ਮੈਂ ਕਾਹਦਾ ਪੈ ਗਿਆ ਵਾਂ।
ਅੱਗੇ ਮੈਂ ਨਾਲ ਹੱਥ ਪੜੱਥੀ ਪਵਾ ਲੈਂਦੀ, ਹੁਣ ਅਸੀਂ ਵੀ ਇਹਦੇ ਦੁਆਲੇ, ਕੁੜੀ ਵਿਚਾਰੀ ਦਵਾਈ ਦਵੂਈ ਦੇ, ਉਹ ਕਰ, ਮੈਂ ਕੋਈ ਰੋਟੀ ਪਾਣੀ ਕੋਈ ਲਾਗੇ ਠੰਡਾ ਤੱਤਾ ਸੌ ਉਹਨੂੰ ਇੰਨਾ ਨੀ ਕਿ।
ਆਹ ਉਹ ਜੀ ਚਲੋ ਲਾਗੋ ਇਹ ਨਿਆਣਾ ਨੀਗਾ, ਲਾਗੋ ਕੁਛ ਨਾ ਕੁਛ ਥੋੜ ਬਹੁਤ ਕਰਾਇਆ ਕਰੇ।
ਨਹੀਂ, ਇਹਨੂੰ ਕੱਲੇ ਨੂੰ ਨਹੀਂ ਆ, ਉਹਨੂੰ ਵੀ ਨਾਲ ਚਾਹੀਦਾ ਵਾ ਕਵਲ ਨੂੰ ਵੀ, ਵੀ ਦੋਵੇਂ ਜਾਣੇ ਡੈਡੀ ਨਹੀਂ ਠੀਕ ਤੇ।
ਉਹ ਹੁਣ ਵਿਚਾਰਾ ਕਿੱਥੇ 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 ਜਾਵੇ। ਤੇ ਮੈਨੂੰ ਵੀ ਖੜਨਾ ਹੁੰਦਾ ਵਾ, ਘਰ ਦਾ ਵੀ ਨਾਲ ਕਰਾਉਣ ਡਿਆ, ਆਪਣਾ ਉਹਨਾਂ ਦਾ ਸਾਰਾ ਵਿਕਣ ਡਿਆ ਵਾ।
ਆ ਵੀ ਡੈਡੀ ਨਹੀਂ ਠੀਕ ਤੇ ਉਹਨੂੰ ਵੀ ਨਾਲ ਚਾਹੀਦਾ ਵਾ ਕਰਨਾ।
ਚੱਲ ਕੋਈ ਗੱਲ ਨੀ ਡੈਡੀ ਜੀ, ਤੁਸੀਂ ਨਾ, ਕੋਈ ਗੱਲ ਨੀ, ਉਹਨੇ ਕਰ ਲਿਆ, ਅਭੀ ਨੇ ਕਰ ਲਿਆ, ਇੱਕੋ ਹੀ ਗੱਲ ਵਾ।
ਹਾਂ।
ਵੀਰ ਜੀ, ਮੈਂ ਤੇ ਕੋਈ ਗੱਲ ਹੀ ਨਹੀਂ ਕਰਦੀ, ਪਰ ਇਹ ਆ ਵੀ ਮੈਂ ਜੇ ਮੇਰੇ ਮਾਂ ਪਿਓ ਨੂੰ ਜੇ ਇਹ ਮਾੜਾ ਚੰਗਾ ਆਖੂਗੀ ਨਾ ਤੇ ਉਹ ਨੀ ਉਹ ਮੇਰੇ ਕੋਲ ਜਰਿਆ ਜਾਣਾ। ਮੈਂ ਤੁਹਾਨੂੰ ਮੂੰਹ ਤੇ ਵੀ ਕਹੀ ਜਾਂਦੀ ਆ ਤੇ ਬਾਅਦ ਵਿੱਚ ਵੀ ਜੇ ਮੈਂ ਕੋਈ ਵੱਧ ਘੱਟ ਸੁਣ ਲਈ ਤੇ ਮੈਂ ਇਹੋ ਗੱਲ ਇੱਕੋ ਗੱਲ ਆਖੀ ਇਹਨਾਂ ਨੂੰ ਵੀ ਮੈਂ ਲੈ ਜਾਣਾ ਜੀ ਇੱਥੋਂ, ਫਿਰ ਨਾ ਆਖਿਓ ਦੱਸਿਆ ਨੀ ਕੁੜੀ ਨੇ ਵਾਧਾ ਕੀਤਾ ਵਾ।
ਅਸੀਂ ਤੇ ਪੁੱਤ ਤੈਨੂੰ ਕੋਈ ਗੱਲ ਦੱਸਦੇ ਹੀ ਨਹੀਂਗੇ ਜਿੱਦਾਂ ਸਾਡੇ ਨਾਲ ਕਰਦੀ ਆ। ਇੱਕੋ ਦਿਨ ਇਹਨਾਂ ਨੂੰ ਪੱਠੇ ਕੁਤਰਨੇ ਪਏ ਮਾਂ ਪੁੱਤਾਂ ਨੂੰ ਤੇ ਸੁੱਟ ਕੇ ਆ ਗਏ, ਗੋਹਾ ਹਟਾਉਣਾ ਪਿਆ ਤੇ ਆਂਦੀ ਮੇਰੇ ਪੈਰ ਲਿਬੜ ਗਏ ਆ।
ਹੂੰ। ਹੂੰ।
ਤੇ ਜੇ ਪੱਠੇ ਜਾਂਦੀ ਅੱਧੇ ਪਿੰਡ ਜਿੰਨੇ ਤੇ ਪੱਠੇ, ਅਸੀਂ ਕਿਹਨੂੰ ਦੱਸੀਏ ਆਪਣਾ ਢਿੱਡ ਫੋਲ ਕੇ। ਮੈਂ ਤੇ ਉਹਦੇ ਨਾਲ ਗੁਰਨਾਮ ਨਾਲ ਜਵਾਈ ਭਾਈ ਨਾਲ ਗੱਲ ਨਹੀਂ ਕਰੀਦੀ। ਮੈਂ ਤੇ ਉਹਦੇ ਨਾਲ ਵਿਚਾਰੇ ਨਾਲ ਆਖਿਆ, ਮੈਂ ਕਿਹਾ ਪੁੱਤ ਮੈਂ ਕਿਹਦੇ ਨਾਲ ਗੱਲ ਕਰਾਂ, ਹੀਰਾ ਨਾ ਸੁਣੇ ਹੁਣ ਇਹ ਨਾ ਸੁਣੇ ਤੇ ਗੱਲ ਤੇ ਕਿਸੇ ਨਾਲ ਕਰਨੀ ਪੈਂਦੀ ਆ। ਜੇ ਮੈਂ ਉਧਰ ਰਾਜ ਵੱਲ ਚੱਲ ਜੂ ਤਾਂ ਇਹ ਜਾ ਕੇ ਤੇ ਉਹਨਾਂ ਕਪੱਤ ਕਰਕੇ ਤੇ ਆਉਂਦੀ ਆ, ਹਾਂ ਜਾਂ ਤੂੰ ਇਹਨਾਂ ਨੂੰ ਵਾੜਦੀ ਆ, ਤੂੰ ਇਹਨਾਂ ਨਾਲ ਗੱਲਾਂ ਕਰਦੀ। ਉਹ ਕੋਈ ਬਗਾਨੀ ਆ, ਆਪਣੀ ਆ। ਜੇ ਉਹ ਸੁਣਦੀ ਆ ਤੇ ਅਸੀਂ ਉਹਦੇ ਨਾਲ ਗੱਲ ਕਰ ਲੈਂਦੇ ਆ, ਹੋਰ ਅਸੀਂ ਕਿਹਦੇ ਨਾਲ ਕਰਿਆ ਕਰੀਏ? ਤੂੰ ਵੀ ਦੱਸ ਦੇ ਹੁਣ ਵੀ ਕਿ ਕਿਹਦੇ ਨਾਲ ਅਸੀਂ ਗੱਲ ਕਰੀਏ।
ਉਹ ਵੀ ਇੱਕ ਦਿਨ ਆਈ ਤੇ ਉਹਦੀ ਉਹ ਲਾਹ ਪਾ ਕੀਤੀ ਵੀ ਜਿਹੜੀ ਰਹੇ ਰੱਬ ਦਾ ਨਾਂ, ਉਧਰੋਂ ਮੈਂ ਪਿਆ, ਉਧਰੋਂ ਉਹਨੂੰ ਵਿਚਾਰੀ ਆ ਕਾਹਦੀ ਗਈ, ਉਹ- ਉਹਨੂੰ ਤੇ ਰੋਣ ਹੱਕੀ ਕਰਕੇ ਕੱਢਿਆ ਇਹਨ ਘਰੋਂ।
ਉਹਦੇ ਨਾਲ
ਇੰਨੀ ਦੁਪਹਿਰੇ ਉਹ ਗਈ ਆ, ਉਹ ਨ- ਗਈ, ਮੁੜ ਕੇ ਉਹਦੇ ਘਰ ਚਲ ਗਈ।
ਹਾਂ।
ਲੈ।
ਉਦੋਂ ਨੂੰ ਉਹ ਡਿਊਟੀ ਤੋਂ ਆਇਆ ਪਰਾਹੁਣਾ, ਉਹਦੇ ਘਰ ਚਲ ਗਈ, ਇਹਨੇ ਕਿਤੇ ਉਹ ਉਹਦੀ ਲਾਹ ਪਾ ਕੀਤੀ।
ਹਾਂ। ਲੈ ਭੈਣ, ਵਾਧੇ ਵੱਟੇ ਵਾਲੀ ਕਿਹੜੀ ਗੱਲ ਵਾ? ਜੇ ਉਦਾਂ ਤੂੰ ਦੋ ਚਾਰ ਦਿਨ ਲੈ ਕੇ ਜਾਣੇ ਆ ਤੇ ਕੋਈ ਗੱਲ ਨਹੀਂ, ਘੁੰਮ ਫਿਰ ਆਉਣਗੇ, ਪਰ ਉਦਾਂ ਮੈਂ ਆ ਗਿਆ ਵਾਂ ਹੁਣ, ਹੁਣ ਕੋਈ ਗੱਲ ਨਹੀਂ, ਮੈਂ ਨੀ ਗੇ ਹੁਣ ਜਾਣ ਦੇਣੇ ਵੈਸੇ।
ਚੱਲ ਕੋਈ ਗੱਲ ਨਹੀਂ ਵੀਰ, ਤੂੰ ਵੀ ਆ ਗਿਆ, ਵੇਖ ਹੀ ਲੈਣਾ। ਅਜੇ ਮੈਂ ਚਾਰ ਦਿਨ ਇੱਥੇ ਹੀ ਆ, ਕਿਹੜੇ ਰੰਗ ਲਾਉਣਾ ਵਾ ਵੇਖ ਲੂੰ। ਜਿੰਨਾ ਕੁ ਉਹ ਸਾਂਭਣ ਡਈ, ਉਹਦੀਆਂ ਉਂਗਲਾਂ ਤੇ ਤੂੰ ਨੱਚਦਾ ਵਾ। ਤੈਨੂੰ ਮੈਂ ਆਖਿਆ ਸੀ ਪੈਸੇ ਪਾ ਤੇ ਤੇਰੇ ਕੋਲ ਕਿਤੇ ਉਹ ਨਹੀਂ ਪਏ ਤੇ ਤੂੰ ਆਖਣ ਡਿਆ ਮੈਂ ਇਹਨਾਂ ਨੂੰ ਸਾਂਭਣਾ। ਮੈਨੂੰ ਪਤਾ ਜਿੰਨਾ ਕੁ ਤੁਸੀਂ ਦੋਵਾਂ ਜੀਆਂ ਨੇ ਸਾਂਭਣਾ ਵਾ। ਮੇਰਾ ਹੁਣ ਮੂੰਹ ਨਾ ਖੁਲਾਓ, ਮੈਂ ਅੱਗੇ ਬੜੀ ਸੜੀ ਆ।
ਨਹੀਂ ਨਹੀਂ, ਸਾਂਭਾਂਗੇ, ਸਾਂਭਣਾ ਕਿਉਂ ਨਹੀਂ ਆ? ਮਾਂ ਪਿਓ ਆ ਸਾਡੇ, ਸਾਂਭਾਂਗੇ, ਸਾਂਭਣਾ ਕਿਉਂ ਨਹੀਂ ਆ?
ਇਹ ਤੇ ਵੀਰ ਕਹਿਣ ਦੀਆਂ ਗੱਲਾਂ ਵਾ, ਹੁਣ ਤੇ ਮਾਂ ਪਿਓ ਵਾਧੂ ਹੋ ਗਿਆ ਵਾ।
ਹਾਂ।
ਜਿੰਨਾ ਚਿਰ ਕੰਮ ਕਰਦੇ ਓਨਾ ਚਿਰ ਚੰਗੇ ਲੱਗਦੇ ਆ। ਹੁਣ ਪੈਸੇ ਲਾਉਣ ਦੀ ਵਾਰੀ ਆਈ ਆ ਤੇ ਹੁਣ ਸਾਰੇ ਪਛਾਣ ਨੂੰ ਪੈਰ ਪੁੱਟਦੇ ਆ। ਮੈਂ ਤੇ ਉਹਨਾਂ ਦੀ ਧੀ ਆ, ਮੈਂ ਤੇ ਲਾਉਣਾ ਹੀ ਲਾਉਣੇ ਆ।
ਨਹੀਂ, ਕੋਈ ਗੱਲ।
ਆਏ ਹਾਏ ਰੱਬਾ, ਦੱਸ ਵੀ ਜਿਹੜਾ ਆ ਗਿਆ ਵਾ ਮੁੜ ਚੱਲਿਆ ਵਾ, ਉਹਨੂੰ ਬਹਿ ਖਲੋ ਲੈਣ ਦੋ, ਕੋਈ ਚਾਹ ਨੀ ਪਾਣੀ ਨੀ, ਤੇ ਆਉਂਦਿਆਂ ਹੀ ਉਹਦੇ ਕੰਨ ਭਰਨ ਡੈ ਪਏ। ਸਾਰਾ ਟੱਬਰ ਹੀ ਕਿੱਦਾਂ ਜਰੂਟੂ ਹੋ ਕੇ ਤੇ ਉਹਦੇ ਆਲੇ ਦੁਆਲੇ ਬਹਿ ਗਿਆ ਵਾ। ਕਰ ਲੈਣ ਦੇ ਮਨਾ ਜੋ ਕਰਦੀਆਂ, ਪਰ ਤੂੰ ਚੁੱਪ ਹੀ ਰਹਿ ਹੁਣ, ਤੂੰ ਨਾ ਬਸ ਕਿਤੇ। ਸ਼ਾਂਤ ਰਹਿ ਮਨਾ, ਸ਼ਾਂਤ, ਹੁਣ ਨਾ ਕਿਤੇ ਕੋਵੀਂ। ਜਿੰਨੇ ਇਹਨਾਂ ਨੇ ਕੰਨ ਭਰਤੇ ਆ ਨਾ, ਸਾਰਾ ਕਸੂਰ ਹੁਣ ਮੇਰਾ ਹੀ ਨਿਕਲਣਾ ਵਾ। ਕੀ ਪਤਾ ਚਲੀ ਜਾਵੇ ਵੀ ਆ ਗਿਆ ਵਾ, ਪਰ ਜਾਣ ਵਾਲੀ ਨਹੀਂ ਆ ਇਹ, ਪੱਕੇ ਪੈਰੀਂ ਆਈ। ਹੁਣ ਇਹਨੇ ਦਸ ਪੰਦਰਾਂ ਦਿਨ ਨਿਕਲਣਾ ਨਹੀਂ ਇੱਥੋਂ। ਅਜੇ ਤੇ ਇਹਨੇ ਟੈਚੀ ਤੋਂ ਪਵਾੜਾ ਪਾਉਣਾ ਵਾ। ਬੜੀ ਔਂਤਰੀ ਆ ਤੇ ਕਹਿੰਦੀ ਮੈਨੂੰ ਆ। ਮੈਂ ਕਿਹੜੀ ਘੱਟ ਵਾਂ? ਮਾਰਦੀ ਆ ਅਭੀ ਨੂੰ ਆਵਾਜ਼ ਵੀ ਆ ਜਾ ਟੈਚੀ ਕੱਢ ਕੇ ਤੇ ਆਪਣੇ ਵਾਲੇ ਕਮਰੇ 'ਚ ਰੱਖ ਲਈਏ, ਨਹੀਂ ਤੇ ਇਹਨਾਂ ਨੇ ਹੁਣੇ ਫੋਲਾ ਫਲਾਈ ਕਰਨ ਲੱਗ ਪੈਣੀ ਆ। ਜਾਨੀ ਆ ਮੈਂ।
ਨਾਲੇ ਵੀਰ ਜੀ, ਦੂਜੀ ਗੱਲ ਇਹ ਆ ਵੀ ਹੁਣ ਤੁਸੀਂ ਆ ਗਏ ਹੋ, ਡੰਗਰ ਵੱਛਾ ਥੋੜਾ ਜਿਹਾ ਘਟਾ ਦਿਓ। ਹੁਣ ਨੀ ਡੈਡੀ ਕੋ ਇੰਨਾ ਕੰਮ ਹੁੰਦਾ। ਕਹਿਣ ਨੂੰ ਤੇ ਮੇਰਾ ਜੀ ਨਹੀਂ ਕਰਦਾ, ਜਿੰਨਾ ਚਿਰ ਇਹਨਾਂ ਨੇ ਕੀਤਾ ਨਾ ਬਹੁਤ ਕੰਮ ਕੀਤਾ ਵਾ, ਪਰ ਹੁਣ ਉਹਨਾਂ ਦੇ ਹੱਡ ਜਿਹੜੇ ਉਹ ਜਵਾਬ ਦੇਈ ਚਲੇ ਜਾਂਦੇ ਆ। ਇੰਨਾ ਉਹਨਾਂ ਨੇ ਹੁਣ ਕਿੰਨਾ ਕੁ ਰੋਲ ਰੋਲ ਕੇ ਕਰਨਾ ਕੰਮ।
ਲੈ ਭੈਣ, ਡੰਗਰ ਕਾਹਤੋਂ ਵੇਚਣੇ ਆ? ਨਿਆਣੇ ਦੁੱਧ ਪੀਂਦੇ ਆ, ਚਲੋ ਮਾੜਾ ਮੋਟਾ ਦੁੱਧ ਡੇਅਰੀ 'ਚ ਪਾਉਂਦੇ ਆ, ਕੋਈ ਪੈਸਾ ਧੇਲਾ ਆਉਂਦਾ ਵਾ, ਤੇ ਕੀ ਕਰਨ ਨੂੰ ਵੇਚਣੇ ਆ ਡੰਗਰ? ਹੁਣ ਮੈਂ ਆ ਗਿਆ ਵਾਂ, ਕੋਈ ਗੱਲ ਨਹੀਂ।
ਸਾਨੂੰ ਕਿਹੜਾ ਪੈਸਾ ਧੇਲਾ ਵਿਖਾਲਦੀ ਆ? ਪੈਸੇ ਤੇ ਮੈਸੇਜ ਆ ਜਾਂਦਾ ਵਾ ਉਹਦੇ ਮੋਬਾਈਲ ਤੇ, ਉਹਦੇ ਉਸੇ ਵੇਲੇ ਗਿਣਦੀ ਰਹਿੰਦੀ, ਉਂਗਲਾਂ ਤੇ ਉਹਨੇ ਗਿਣੇ ਹੁੰਦੇ ਵੀ ਇੰਨੇ ਪੈਸੇ ਹੋ ਗਏ ਆ, ਇੰਨੇ ਦਿਨਾਂ ਦਾ ਦੁੱਧ ਚੱਲ ਗਿਆ ਵਾ। ਸਾਨੂੰ ਨੀ ਕਦੀ ਪੈਸਾ ਵਿਖਾ ਲਿਆ ਉਹਨੇ। ਸਾਨੂੰ ਕੀ ਪੈਸਿਆਂ ਦਾ ਭਾਅ ਭਾੜਾ, ਸਾਨੂੰ ਕਿਹੜੇ ਉਹ ਵਿਖਾਲਦੀ ਆ? ਉਹੋ ਹੀ ਜਾਣੇ, ਉਹਨੂੰ ਹੀ ਪਤਾ ਹੋਊਗਾ ਵੀ ਕਿੰਨੇ ਬਣਦੇ ਕਿੰਨੇ ਨਹੀਂ ਬਣਦੇ।
ਵੀਰ ਜੀ, ਰਹੀ ਗੱਲ ਪੈਸਿਆਂ ਦੀ, ਆਉਣ ਚਾਹੇ ਨਾ ਆਉਣ, ਮੈਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਆ। ਇਹਨਾਂ ਤੇ ਦੋਵਾਂ ਜੀਆਂ ਦਾ ਲਹੂ ਸੁਕਾਇਆ ਵਾ ਤੇਰੇ ਕੰਮ ਧੰਦੇ ਨੇ। ਵੇਖਦਾ ਨਹੀਂ ਇਹਨਾਂ ਦੀ ਹਾਲਤ ਕਿੱਦਾਂ ਦੀ ਹੋਈ ਆ?
ਬਿਮਾਰ ਬਿਮਾਰ ਉੱਠ ਕੇ ਤੇ ਉਦੋਂ ਪੱਠੇ ਪਾਉਣ ਚੱਲ ਗਿਆ। ਮੈਂ ਬਥੇਰਾ ਆਖਿਆ ਕਿ ਦਵਾਈ ਦਾਰੂ ਨੂੰ ਤੇ ਕੋਈ ਧਿਆਨ ਨਹੀਂ ਕਰਨ ਡਿਆ, ਤੇ ਜਿਨ੍ਹਾਂ ਨੇ ਦੁੱਧ ਪੀਣਾ, ਜਿੰਨਾ ਪਾਉਣਾ ਆਪੇ ਪਾਉਂਦੇ ਰਹਿਣ, ਨਾ ਪਾਉਣ, ਉਹ ਤਾਂ ਹੀ ਉੱਠ ਕੇ ਤੇ ਚੱਲ ਗਿਆ।
ਕੀ ਕੀ ਕਰਾਂ ਫੇ, ਮੇਰੇ ਕੋਲ ਨਹੀਂ ਵੇਖੀਆਂ ਜਾਂਦੀਆਂ, ਭੁੱਖੇ ਤੇ ਆਏ ਉਹ ਨਹੀਂ ਮੇਰੇ ਕੋਲ ਵੇਖੇ ਜਾਂਦੇ।
ਆਪਣੀ ਜਾਨ ਵੱਲ ਨਾ ਵੇਖਿਓ ਤੇ ਉਹ ਪੱਟ ਵੇਖੀ ਜਾਇਓ ਵੀ ਭੁੱਖੇ ਧਿਆਨ ਨੀ ਵੇਖੇ ਜਾਂਦੇ।
ਤੇ ਉਹਨਾਂ ਉਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਆ, ਉਹ ਭੁੱਖੇ ਮਾਰਨੇ ਆ।
ਭੁੱਖੇ ਮਾਰਨੇ ਤੇ ਜਦੋਂ ਆਪਣਾ ਸਰੀਰ ਹੀ ਨਹੀਂ ਤੇ ਡੰਗਰਾਂ ਨੂੰ ਕੀ ਕਰਨਾ ਵਾ? ਠੀਕ।
ਤੇ ਡੰਗਰ ਰੱਖੇ ਆ ਤੇ ਹੁਣ ਉਹਨਾਂ ਨੂੰ ਵਿਚਾਰਿਆਂ ਨੂੰ ਪਾਉਣੇ ਤਾਂ ਹੈ ਨਾ।
ਸਿਹਤ ਹੋਏ ਤੇ ਸਭ ਕੁਛ ਹੁੰਦਾ ਵਾ, ਜਦੋਂ ਜ- ਸਿਹਤ ਹੀ ਨਹੀਂ ਤੇ ਉੱਥੇ ਡੰਗਰਾਂ ਨੂੰ ਸਿਰ ਤੇ ਚੁੱਕਣਾ ਵਾ।
ਕੀ?
ਚੱਲ ਕੋਈ ਨੀ, ਮੈਂ ਰਸੋਈ 'ਚ ਵੇਖਾਂ, ਪਾਣੀ ਪੀ ਕੇ ਆਉਣੀ ਘੁੱਟ।
ਅਭੀ ਹਾਂ ਕੀ ਡਿਆ ਵਾ ਕਰਨ?
ਆ ਮੈਂ ਮਿੱਟੀ ਦੀ ਪੱਧਰੀ ਕਰਨ ਡਿਆ।
ਜਿਹੜਾ ਕੰਮ ਕਰਨ ਵਾਲਾ ਉਹ ਕਰ।
ਕਿਹੜਾ?
ਟੈਚੀ ਕੱਢ ਕੇ ਤੇ ਉਰਲੇ ਬੂਹੇ ਅੰਦਰ ਰੱਖ ਦੇ ਤੇ ਮੈਂ ਬੈੱਡਾਂ 'ਚ ਰੱਖਦਾ।
ਉਹ ਰੱਖੇ ਜਾਣਗੇ।
ਨਹੀਂ ਪੁੱਤ, ਰੱਖ ਤੂੰ, ਉਹਨਾਂ ਨੇ ਤੇ ਹੁਣੇ ਭੂਆ ਤੇਰੀ ਨੇ ਫੋਲਾ ਫਲਾਈ ਪਾ ਕੇ ਬਹਿ ਜਾਣਾ ਵਾ।
ਚੱਲ।
ਕੱਢ ਕੇ ਤੇ ਰੱਖ ਅੰਦਰ। ਕੱਢ ਕੇ ਨਾ ਟੈਚੀ ਤੇ ਉਰਲੇ ਬੂਹੇ ਰੱਖਦੀ, ਮੈਂ ਬੈੱਡ 'ਚ ਰੱਖ ਲੂੰਗੀ। ਮੈਂ ਉਹਨਾਂ ਦੇ ਅੱਗੇ ਚਾਹ ਰੱਖਾਂ ਵਾਂ, ਚਾਹ ਬਣੀ ਆ, ਉਹ ਚਾਹ ਪੀਣ ਲੱਗ ਪੈਣਗੇ ਤੇ ਆਪਾਂ ਟੈਚੀ ਸਾਂਭ ਲਾਂਗੇ।
ਠੀਕ।
ਚਾਹ ਧਰ ਕੇ ਕਿੱਥੇ ਚਲ ਗਈ ਆ? ਚਾਹ ਬਣ ਹੀ ਗਈ ਆ। ਏਦਾਂ ਕਰਦੀ ਆ, ਇਹਨੇ ਸਾਡੀ ਸਬਜ਼ੀ 'ਚ ਲੂਣ ਵੱਧ ਪਾਇਆ ਹੈ ਨਾ, ਮੈਂ ਵੀ ਚਾਹ 'ਚ ਖੰਡ ਵੱਧ ਪਾ ਦਿੰਦੀ। ਆਪੇ ਨਾਲੇ ਪੈਣਗੀਆਂ ਝਿੜਕਾਂ ਤੇ ਨਾਲੇ ਲੱਗੂ ਪਤਾ।
ਇਹਦੀ ਚਾਹੀਦਾ ਸੀ ਕੋ?
ਨਹੀਂ ਨਹੀਂ, ਮੈਂ ਤਾਂ ਪਾਣੀ ਪੀਣ ਆਈ ਹਾਂ ਘੁੱਟ ਤੇ ਉਹ ਚਾਹ ਵੇਖਣ ਲੱਗ ਪਈ ਤੇ ਉਬਾਲਾ ਆ ਗਿਆ।
ਅੱਛਾ, ਉਬਲੀ ਤੇ ਨਹੀਂ ਆ?
ਨਹੀਂ, ਅਜੇ ਤੇ ਨਹੀਂ ਉਬਲੀ।
ਚੱਲ ਕੋਈ ਨੀ, ਵੇਖ ਲੈਂਦੇ।
ਫੜੋ ਮੰਮੀ ਚਾਹ।
ਹੁਣ ਡੈਡੀ।
ਆਹ ਨਿਰਾ ਹੀ ਮਿੱਠਾ ਵਾ ਚਾਹ ਦੇ ਵਿੱਚ ਤੇ ਕਿਤੇ ਜੇ ਪਰਸ ਸਬਜ਼ੀ ਬਣਾਈ ਤੇ ਉਹ ਨਿਰਾ ਹੀ ਲੂਣ ਕਰਤਾ, ਤੇ ਜੇ ਆ ਚਾਹ ਵਾ ਤੇ ਕਿਤੇ ਵੇਖੋ ਪੀ ਕੇ ਕਿਤੇ ਨਿਰਾ ਹੀ ਮਿੱਠਾ ਵਾ, ਜ਼ਹਿਰ ਹੀ ਕੀਤੀ ਆ।
ਆ ਜਾ ਆ ਜਾ ਗਾਂ, ਇੰਨਾ ਚਿਰ ਲਾਤਾ ਵਾ।
ਮੰਮੀ, ਭਾਰਾ ਬੜਾ, ਨਹੀਂ ਖਿੱਚਿਆ ਜਾਂਦਾ।
ਚੱਲ ਗਾਂ ਰੱਖ ਉਧਰ।
ਮੈਂ ਵੇਨਾ ਭਲਾ ਪੀ ਕੇ। ਇੰਨਾ ਮਿੱਠਾ ਵਿੱਚ ਇਹਦੇ। ਕਵਲ, ਕਵਲ।
ਚੱਲ ਆ ਜਾਗਾ ਖਿੱਚ ਕੇ, ਮੁੰਡਾ ਖੁੰਡਾ ਹੈਗਾ ਵਾ ਤੂੰ।
ਭਾਰਾ ਕਿੰਨਾ ਵਾ।
ਹਾਏ, ਡੈਡੀ ਤੇਰਾ ਆਵਾਜ਼ਾਂ ਮਾਰਨ ਡਿਆ ਪਿਆ ਈ ਓ। ਭਾਵੇਂ ਉਹਨੂੰ ਪਤਾ ਲੱਗ ਗਿਆ ਹੋਵੇ ਵੀ ਟੈਚੀ ਕੱਢਣ ਡਏ ਆ।